ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਜਿਹੜੀ ਸੜਕ ਦੋਸਤੋ ਸ਼ਹਿਰ ਪੱਟੀ ਨੂੰ ਆਉਂਦੀ ਆ, ਇੱਥੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕੇ ਆਉਂਦਾ। ਬੁਰਜ ਰਾਇਕਾ ਪਿੰਡ ਆਹਮੋ ਸਾਹਮਣੇ ਪਿੰਡ ਨੇ। ਵੀਰ ਕੁਲਦੀਪ ਸਿੰਘ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਵੀ ਆਉਂਦੇ ਰਹਿੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵੀਰ ਵਪਾਰ ਕਰਦਾ ਆ ਰਿਹਾ। ਅੱਜ ਇਸ ਕਵਰੇਜ ਵਿੱਚ ਚਾਰ ਪਸ਼ੂ ਦਿਖਾਉਣੇ ਆ ਤੁਹਾਨੂੰ, ਦੋ ਝੋਟੀਆਂ ਦਿਖਾਉਣੀਆਂ। ਪਹਿਲਾਂ ਇੱਕ ਝੋਟੀ ਗੱਭਣ, ਇੱਕ ਝੋਟੀ ਪਹਿਲਾ ਸੂਆ ਸੂਈ ਆ। ਇੱਧਰ ਇੱਕ ਪਾਸੇ ਆਪਾਂ ਦੇਖ ਲਈਏ ਤੇ ਇੱਕ ਜਰਸੀ ਅੰਗ ਦੇ ਵਿੱਚ ਵੱਡੀ ਵੈੜ ਆ, ਇਹ ਸੂਈ ਸਵਾਈ ਆ ਤੇ ਇੱਕ ਵੈੜ ਗੱਭਣ ਆ। ਮੀਨਸ ਦੋ ਪਸ਼ੂ ਜਿਹੜੇ ਦੋਸਤੋ ਗੱਭਣ ਆ ਤੇ ਦੋ ਸੂਏ ਸਵਾਏ ਆ। ਟੋਟਲ ਚਾਰ ਨਗ ਆ। ਚਾਰੇ ਨਗਾਂ ਦੀ ਡਿਟੇਲ ਆਪਾਂ ਵੀਰ ਕੁਲਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂਗੇ। ਅੱਗੋਂ ਜਿਹੜਾ ਵੀ ਭਾਅ ਪੜਤੇ ਵਾਲਾ ਪਸ਼ੂ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ ਪਸੰਦ ਆਇਆ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਨਿਰਖ ਪਰਖ ਉਹ ਘਰ ਆਣ ਕੇ ਕਰ ਲਿਓ, ਵੀਡੀਓ ਕਾਲ ਤੇ ਕਰਵਾ ਲਿਓ, ਦੂਰ ਨੇੜੇ ਬੈਠਾ ਕੋਈ ਵੀਰ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ 5 ਅਪ੍ਰੈਲ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਕੁਲਦੀਪ, ਠੀਕ ਠਾਕ?
ਹਾਂਜੀ।
ਅੱਛਾ ਵੀਰ ਕੁਲਦੀਪ, ਅੱਜ ਟੋਟਲ ਆਪਣੇ ਕੋਲ ਚਾਰ ਪਸ਼ੂ ਆ।
ਹਾਂਜੀ ਹਾਂਜੀ, ਚਾਰ ਆ, ਦੋ ਗਾਈਆਂ ਤੇ ਦੋ ਝੋਟੀਆਂ।
ਦੋ ਝੋਟੀਆਂ, ਝੋਟੀ ਇੱਕ ਪਹਿਲਾਂ ਸੂਈ ਹੈ ਤੇ ਇੱਕ ਗੱਭਣ।
ਇੱਕ ਗੱਭਣ, ਇੱਕ ਪਹਿਲਣ ਸੂਈ ਹੈ।
ਠੀਕ ਆ।
ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਵਹਿੜਾਂ ਵੀ ਤਕਰੀਬਨ ਇੱਕ ਸੂਈ ਹੈ ਤੇ ਇੱਕ ਗੱਭਣ।
ਹਾਂਜੀ।
ਠੀਕ ਹੈ ਜੀ। ਲੈ ਵੀ ਵੀਰ ਕੁਲਦੀਪ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਧਰੋਂ ਕਰ ਲਾਂਗੇ ਝੋਟੀਆਂ ਤੋਂ।
ਇਹ ਝੋਟੀ ਤੋਂ ਕਰਾਂਗੇ। ਹਾਂ।
ਲਓ ਦੋਸਤੋ, ਪਹਿਲੇ ਨੰਬਰ ਤੋਂ ਜਿਹੜੀ ਇਹ ਝੋਟੀ ਤੁਹਾਨੂੰ ਦਿਖਾ ਰਹੇ ਆ, ਗੱਭਣ ਝੋਟੀ ਆ। ਪਹਿਲਾ ਸੂਆ ਇਹ ਝੋਟੀ ਹੁਣ ਸੂਣ ਅੱਗੇ ਜਾ ਰਹੀ ਆ।
ਹਾਂਜੀ, ਚਾਰ ਦੰਦ ਜੀ।
ਚੌਗੀ ਹੈ ਮੂੰਹ?
ਹਾਂ, ਚੌਗੀ ਉਹ ਵੇਖ ਇੱਧਰ ਵੇਖ।
ਲਓ ਜੀ, ਮੂੰਹ ਦੰਦੀ ਵਿਖਾ ਦਈਏ ਆਪਾਂ ਤੁਹਾਨੂੰ। ਆਹ ਲਓ ਜੀ, ਠੀਕ ਹੈ ਜੀ, ਮੂੰਹੋਂ ਠੀਕ ਹੈ।
ਕਹਦੇ ਗਾ ਹੁਣ ਪਤਾ ਲੱਗ ਜਾਊਗਾ।
ਆਹ ਦੇਖੋ ਜੀ, ਠੀਕ ਹੈ ਜੀ, ਗਾਲੇ ਕਰਦੀ ਹੈ, ਪਤਾ ਲੱਗ ਹੀ ਜਾਣਾ।
ਹੂੰ।
ਠੀਕ ਹੈ ਜੀ, ਮੂੰਹੋਂ ਦੰਦੀ ਚੌਗੀ ਹੈ, ਚਾਰ ਦੰਦ, ਠੀਕ ਹੈ ਜੀ। ਛੇਕ ਦੇ ਜੇ ਬਰਾਬਰ ਕੀਤੇ ਨਹੀਂ, ਠੀਕ ਹੈ, ਮਾੜੇ ਚੱਕੇ ਆ, ਬਰਾਬਰ ਨਹੀਂ ਕੀਤੇ, ਮੂੰਹੋਂ ਚੌਗੀ ਆ, ਠੀਕ ਆ।
ਕੱਢੇ ਹੀ ਆ ਲੈ।
ਤੇ ਅੱਛਾ ਵੀਰ ਕੁਲਦੀਪ, ਇਹਦਾ ਸਮਾਂ ਕਿੰਨਾ ਕੁ ਪਿਆ ਸੂਣ ਚ?
ਸਮਾਂ ਇਹਦਾ 10 ਕੁ ਦਿਨ ਕੱਢ ਜੂਗੀ।
10 ਕੁ ਦਿਨ।
ਹਾਂ, 10 ਤੋਂ 2 ਦਿਨ ਵੱਧ ਵੀ ਕੱਢ ਸਕਦੀ ਹੈ।
ਠੀਕ ਹੈ ਜੀ।
ਹਾਂ, ਪਹਿਲਾਂ ਵੀ ਸੂ ਸਕਦੀ।
ਲਓ ਦੋਸਤੋ, 10 ਕੁ ਦਿਨ ਆਈਡੀਆ ਵੀਰਾਂ ਦਾ ਵੀ 10 ਕੁ ਦਿਨ ਕੱਢ ਜੂਗੀ।
ਹਾਂ, ਬਾਕੀ ਹੈ ਕੀ ਹੈ।
ਠੀਕ ਹੈ ਜੀ, ਆਹ ਲਓ, ਠੀਕ ਹੈ।
ਥਣ ਥੁਣ ਚੰਗਾ ਕੱਢ ਜੂਗੀ ਤਾਂ।
ਬਾਕੀ ਥਣ ਥੁਣ ਸੋਹਣਾ ਬਣਾ ਜਾਊਗੀ।
ਹਾਂ, ਪੱਧਰੀ ਪੁੱਧਰੀ ਚੰਗੀ ਹੈ।
ਹਾਂ, ਠੀਕ ਹੈ ਜੀ, ਆਹ ਦੇਖੋ, ਠੀਕ ਆ। ਲੇਵਟੀ ਲੂਪਟੀ ਸੋਹਣੀ ਆ ਕਰਮਾਂ ਵਾਲੀ ਦੀ, ਬਾਕੀ ਬਣ ਸੋਹਣਾ ਜਾਊਗੀ। ਹਜੇ ਦਿਨ 5 ਲੈ ਜੇ, 6 ਲੈ ਜੇ, 5-4 ਦਿਨ ਹਜੇ ਕੱਢਦੀ ਆ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ ਦੋਸਤੋ। ਲੇਵਾ ਸੋਹਣਾ ਬਣਾ ਲੂਗੀ। ਬਾਕੀ ਕੱਦ ਵੀ ਸੋਹਣਾ ਹੈ, ਉੱਕਾ ਹੀ ਨਹੀਂ ਵੀ ਬਿਲਕੁਲ ਛੋਟੀ ਹਾਈਟ ਦੀ ਨਹੀਂ ਗੀ, ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਨਾ ਬਹੁਤੀ ਵੱਡੀ ਹੈ ਤੇ ਨਾ ਹੀ ਦਰਮਿਆਨੀ ਆ, ਵਿਚਲਾ ਮੇਲ ਆ।
ਦੂਜੇ ਸੂਏ ਬਣ ਜੂ ਤਗੜੀ, ਦੂਜੇ ਸੂਏ ਹੋ ਜੂਗੀ ਤਗੜੀ।
ਹੈ ਆ ਜਵਾਨ ਹੁੰਦੇ ਤੱਕ ਹੋ ਜਾਊਗੀ, ਹਜੇ ਕੱਦ ਕਰ ਜੂਗੀ ਜਵਾਨ ਹੁੰਦੇ ਤੱਕ।
ਹਾਂ,
ਲਓ ਜੀ, ਹਾਂ, ਬਾਕੀ ਸਿੰਗੀ ਸੁੰਗੀ ਸੋਹਣੀ ਆ, ਫੇਸ ਕੁਆਲਿਟੀ ਦੀ ਚੰਗੀ ਆ, ਹਾਈਟ ਕੱਦ ਮੈਂਸ਼ਨ ਕਰ ਦਿੱਤਾ।
ਬਾਕੀ ਹੈਗੀ ਸੋਹਣੀ।
ਸਮਾਂ 5 ਲੈ ਜੇ, 4 ਦਿਨ ਲੈ ਜੇ। ਲੇਵਾ ਜਿਹੜਾ ਦੋਸਤੋ ਤੁਸੀਂ ਆਹ ਬਣਾ ਥਣਾ ਵੇਖ ਸਕਦੇ ਜੇ ਕਰਮ ਵਾਲੀ ਦਾ, ਲੇਵਟੀ ਸੋਹਣੀ ਆ, ਮੁੱਠੀ ਮੁੱਠੀ ਥਣ ਪੂਰਾ ਕਰਮ ਵਾਲੀ ਕੱਢ ਆਊਗੀ। ਠੀਕ ਆ, ਐਨ ਬਿਲਕੁਲ ਪਤਲੇ ਪਿੰਡੇ ਦੀ ਆ। ਠੀਕ ਆ, ਲਓ ਜੀ, ਆਹ ਥਣ ਲੇਵਾ, ਠੀਕ ਆ ਜੀ, ਹੱਥੀਂ ਚਵਾਈ ਦਾ ਥਣ। ਤੇ ਵੀਰ ਕੁਲਦੀਪ, ਇਹਦੀ ਡਿਮਾਂਡ ਕੀ ਕਰਦਾ ਫਿਰ?
ਮਾਰ ਸੰਧੂ ਸਾਹਿਬ ਭਾਵੇਂ 90 ਕਰ ਲਈਏ, 95 ਕਰ ਲਈਏ।
ਅੱਛਾ ਜੀ।
85,000 ਦੀਆਂ ਆਣਾ ਦੇ ਦਿਆਂਗੇ।
85 ਦੀ।
ਹਾਂਜੀ।
ਹੋ ਜਾਣਗੇ ਮਾਣ ਤਾਨ ਵਿੱਚੋਂ ਖੁੱਲੇ?
ਹਾਂ, ਮਾਨ ਤਾਂ ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ।
ਹਾਂ, ਬਾਕੀ ਕੋਈ ਜ਼ਿਆਦਾ ਆਖੇ ਜ਼ਿਆਦਾ ਨਹੀਂ।
ਅੱਛਾ ਜੀ।
85 ਦੀ ਹਾਂ ਨਾ ਦੇ ਦਿਆਂਗੇ।
ਲਓ ਜੀ, ਹਾਂ ਨਾ ਜਿਹੜੀ ਦੋਸਤੋ 85,000 ਦੀ ਆ।
ਹੂੰ।
ਠੀਕ ਹੈ ਜੀ, ਪਹਿਲਣ ਕੱਟੀ ਨੇ ਸੂਣਾ, ਬਾਕੀ ਮੂੰਹੋਂ ਦੰਦੀ ਤੁਹਾਨੂੰ ਦਿਖਾਈ ਦਿੱਤੀ ਆ। ਸਿੰਗੀ ਸੁੰਗੀ ਵੀ ਚੰਗੀ ਹੈ, ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਪੂਰੀ ਹੈ, ਠੀਕ ਆ। ਤੇ ਕੱਦ ਬਿਲਕੁਲ ਮੀਡੀਅਮ ਆ, ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਥਣ ਲੇਵੇ ਦੀ ਸਾਫ ਸੁਥਰੀ ਆ। ਬਾਕੀ ਕੋਈ ਭਾਰ ਪਿੱਛੇ ਦੀ ਕੋਈ ਸਮੱਸਿਆ ਵੀਰ ਕੁਲਦੀਪ?
ਨਾ ਨਾ, ਓਕੇ ਹੋ ਗਈ ਉਹ।
ਓਕੇ ਬਿਲਕੁਲ।
ਹਾਂਜੀ।
ਠੀਕ ਹੈ ਜੀ।
ਹੂੰ।
ਤੇ ਵੀਰ ਕੁਲਦੀਪ, ਅੱਗੇ ਜਿਹੜੀ ਪਹਿਲੇ ਆਪਾਂ ਇਹ ਪਹਿਲਣ ਸੂਈ ਆ ਆਪਣੇ ਕੋਲ?
ਇਹ ਪਹਿਲਾਂ ਸੂਈ, ਇਹ ਦੋਂਦੀ ਆ।
ਦੋਂਦੀ ਆ।
ਹਾਂ, ਵਿਖਾ ਇਹਨਾਂ ਦੇ ਦੰਦ ਫੜ ਕੇ ਬੜੇ ਜਿਹੜੇ।
ਠੀਕ ਹੈ ਜੀ। ਤਾਂ ਦੋਸਤੋ ਕੱਟੀ ਦੋਂਦੀ, ਅਗਲੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਦਿਖਾਉਣ ਲੱਗੇ ਆ, ਠੀਕ ਆ। ਪਹਿਲਾ ਸੂਆ ਇਹ ਸੂਈ ਆ। ਦੋਵੇਂ ਕੱਟੀਆਂ ਨੇ ਬਿਲਕੁਲ, ਦੋਵੇਂ ਇੱਕ ਗੱਬਣ ਆ, ਠੀਕ ਹੈ ਜੀ, ਸੂਣ ਵਾਲੀ ਤਿਆਰੀ ਚ ਆ। ਚੌਕ ਦੇ ਕੱਢੇ ਆ ਜੇ ਹੈ।
ਹਾਂ।
ਲਓ ਜੀ, ਚੌਕ ਦੇ ਅਜੇ ਕੱਢੇ ਆ, ਦੋ ਦੰਦ ਜਿਹੜੀ ਦੋਸਤੋ ਕੱਟੀ ਆ, ਠੀਕ ਆ, ਦੋਂਦੀ ਕੱਟੀ ਆ ਤੇ ਚੌਕ ਦੇ ਅਜੇ, ਠੀਕ ਆ ਜੀ, ਸਿੱਟ ਗਈ ਆ, ਬਾਕੀ ਹਜੇ ਚੱਕੇ ਨਹੀਂ ਗਏ।
ਹਲੇ ਕੱਢਣ ਦਈ ਆ। ਹਾਂ, ਦੋ ਹੀ।
ਤੇ ਕੱਦ ਇਸ ਕੱਟੀ ਦਾ ਵੀ ਚੰਗਾ। ਤੇ ਇਹਨੂੰ ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਵੀਰ ਕੁਲਦੀਪ?
ਇਹਨੂੰ ਮਹੀਨਾ ਹੋ ਗਿਆ, ਉਹ ਮਹੀਨੇ ਉੱਤੇ ਹੀ ਹੋ ਗਿਆ ਥੋੜਾ ਬਹੁਤਾ।
ਅੱਛਾ ਜੀ।
ਕੱਟੀ ਟੀਕੇ ਦੀ ਆ, ਕੱਟੀ ਪਲੀ ਬੜੀ ਮਗਰ।
ਹਾਂ, ਮਹੀਨੇ ਕੁ ਦੀ ਸੂਈ ਆ। ਬੱਚਾ ਇਹਦੇ ਮਗਰ ਕੀ ਆ?
ਕੱਟੀ ਮਗਰ ਦੇ।
ਮਗਰ ਵੀ ਕੱਟੀ ਆ। ਲੈ ਵੀ, ਠੀਕ ਆ। ਸੋ ਦੋਂਦੀ ਕੱਟੀ ਆ ਦੋਸਤੋ, ਅੱਗੇ ਵਾਧੇ ਬੰਦੀ ਆ, ਕਿਉਂਕਿ ਬਿਲਕੁਲ ਲਵਾ ਜਿਹਾ ਪਸ਼ੂ ਹਰ ਕੋਈ ਵੀਰ ਚਾਹੁੰਦਾ ਵੀ ਇਹ ਲਵਾ ਜਿਹਾ ਪਸ਼ੂ ਖਰੀਦੀਏ। ਤੇ ਬਿਲਕੁਲ ਮੂੰਹ ਪੱਟ ਕੇ ਆਪਾਂ ਜਿਹੜੀ ਤੁਹਾਨੂੰ ਤਸੱਲੀ ਵੀ ਕਰਾਤੀ ਆ। ਬਾਕੀ ਨਿੱਗਰ ਵੇਖੋ ਤੁਸੀਂ, ਪਲੀ ਵੇਖੋ ਤੁਸੀਂ, ਸਾਂਭੀ ਵੇਖੋ, ਕਾਫੀ ਸੋਹਣੀ ਆ, ਪਲੀ ਪੁਲੀ ਪੂਰੀ ਆ, ਵਜਨ ਲੋਡ ਪੂਰਾ ਕੱਟੀ ਦਾ।
ਤੇ ਹੋਰ ਵੇਖ ਲਾਂਗੇ।
ਅੱਛਾ ਕੁਲਦੀਪ, ਇੱਕ ਵਾਰੀ ਵੀਰੇ ਫਿਰ ਕਨਫਰਮ ਕਰਦੇ, ਕਿੰਨਾ ਦੁੱਧ ਦੱਸਿਆ ਮਹੀਨੇ ਦੀ ਸੂਈ ਥੱਲੇ?
ਇਸ ਲਈ ਦੁੱਧ ਹੋਊਗਾ 10 ਕਿੱਲੋ।
10।
9 ਦੀ ਗਾਰੰਟੀ ਦੇ ਦਾਂਗੇ ਇਹਦੀ।
ਜਿਹੜਾ ਆਪਾਂ ਚਵਾ ਦਿਆਂਗੇ ਘਰੋਂ ਕਿਸੇ ਨੂੰ ਆਏ ਨੂੰ।
ਹਾਂ, ਜਿਹੜਾ ਚਵਾ ਦਿਆਂਗੇ।
ਅੱਛਾ ਜੀ।
ਥਣਾਂ ਦੀ ਭੂਰ ਛਿੱਟੇ ਦੀ, ਥਣ ਵੱਧ ਘੱਟ ਦੀ ਆਪਣੀ ਗਾਰੰਟੀ।
ਲਓ ਜੀ।
ਹਾਂ।
ਸੋ ਕੱਟੀ ਬਾਕੀ ਦੋਸਤੋ ਕੱਟੀ ਆ, ਬਾਕੀ ਮਗਰ ਵੀ ਇਹਦੇ ਕੱਟੀ, ਠੀਕ ਹੈ ਜੀ, ਮਗਰ ਵੀ ਕੱਟੀ ਇਹਦੇ।
ਕੱਟੀ ਵਿਖਾ ਜੇ, ਕੱਟੀ ਵੇ ਕਿੱਡੀ ਕੁੜੀ ਟੀਕੇ ਦੀ ਆ।
ਆ ਬੱਚਾ ਦੇਖੋ ਇੱਕ ਵਾਰੀ,
ਯਾਰ ਇਹ ਇਧਰ ਆ।
ਆ ਲੈ, ਠੀਕ ਆ। ਸੋ ਚੰਗੀ ਸੋਹਣੀ ਮਗਰ ਪਲੀ ਪਲੋਸੀ ਮਗਰ ਕੱਟੀ ਆ, ਠੀਕ ਆ।
ਕੱਟੀ। ਆਹ।
ਤੇ ਜੋੜੀ ਆ, ਜੋੜੀ ਕਾਫੀ ਕਮਾਲ ਦੀ ਆ। ਪਹਿਲਣ ਕੱਟੀ ਸੂਈ ਆ, 9 10 9 10 ਕਿਲੋ, ਪਰ 9 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂ, 9 ਕਿੱਲੋ ਪੱਕਾ ਹੋਊਗਾ।
ਆ ਲਓ,
ਚੋਣ ਚੂਣ ਫਿਰ ਬੜੀ ਬੜੀ ਪੋਲੀ ਆ।
ਹਾਂ, ਬਾਕੀ ਕਿਸੇ ਤਰ੍ਹਾਂ ਦਾ ਕੋਈ ਭੋਰ ਨਹੀਂ, ਕੋਈ ਛਟਾ ਨਹੀਂ ਹੈ।
ਨਾ ਪੂਰ ਛੱਟੇ ਦੀ ਥਣ ਵੱਧ ਘੱਟ ਦੀ ਮੈਂ ਕਿਹਾ ਆਪਣੀ ਗਰੰਟੀ।
ਬਾਕੀ ਆਹ ਫੇਸ ਕੁਆਲਿਟੀ ਹੈ ਭਰਾਵੋ, ਕੱਟੀ ਪਹਿਲਾ ਸੂਆ ਸੂਈ ਹੈ। ਬਾਕੀ ਪੂਰੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਤੀ ਹੈ। ਤੇ ਵੀਰ ਕੁਲਦੀਪ, ਇਹਦਾ ਲੈਣ ਦੇਣ ਕੀ ਕਰਦਾ?
ਲੈਣ ਦੇਣ ਮੁੱਲ ਤੇ ਭਾਵੇਂ 95 ਵੀ ਕਰਦੀ, 90 ਹੀ ਦੇ ਦਾਂਗੇ।
90 ਦੀ।
ਹਾਂ, 90,000 ਛੱਡ ਦਾਂਗੇ।
ਇਹ ਠੀਕ ਹੈ ਜੀ।
ਹਾਂ
ਚਲ ਫਿਰ ਵੀ ਕਿਸੇ ਦਾ ਆਏ ਗਏ ਦਾ ਮਾਨਤਾਨ ਕਰਦੀ ਹੈ।
ਹਾਂ, ਇਹ ਤਾਂ ਕਰ ਦਿਆਂਗੇ ਥੋੜਾ ਬਹੁਤਾ ਹੋਰ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਆਏ ਗਏ ਦਾ ਮਾਨਤਾਨ ਹੋ ਜਾਊਗਾ। ਬਾਕੀ ਜਿੱਡੀ ਵੀ ਹੈ, ਕੱਦ ਕਾਠੀ ਦੀ ਵੀ ਸੋਹਣੀ ਹੈ ਕਰਮਾਂ ਵਾਲੀ।
ਦੂਜੇ ਸੂਏ ਬੜੀ ਵੱਡੀ ਬਣ ਜੂਗੀ।
ਬਾਕੀ ਸੰਭੀ ਸੁੰਭੀ ਵੀ ਚੰਗੀ ਹੈ, ਜੇ ਜਵਾਨ ਹੋਣਾ, ਜਦੋਂ ਚੌਕ ਦੇ ਬਰਾਬਰ ਕਰਨੇ ਆ, ਛਿੱਗੀ ਹੋਣਾ, ਕੱਟੀ ਨੇ ਜਵਾਨ ਹੋਣਾ, ਉਦੋਂ ਤੱਕ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੇ ਵੀ ਕੱਦ ਕਾਠ ਕਾਫੀ ਸੋਹਣਾ ਕਰ ਜੂਗੀ।
ਹਾਂ, ਦੂਜੇ ਸੂਏ ਬਣ ਜੂ ਤਗੜੀ। ਬਾਕੀ ਨਿੱਗਰ ਬੜੀ ਆ ਵੈਸੇ।
ਠੀਕ ਆ। ਤੇ ਨਿੱਗਰ ਪਿੰਡੇ ਦੀ ਪੂਰੀ ਨਿੱਗਰ ਅੱਗੇ। ਠੀਕ ਆ। ਬਾਕੀ ਥਣ ਦੇ ਦੀ ਵੀ ਕਾਫੀ ਸਾਫ ਸੁਥਰੀ ਆ, ਮੋਟੇ ਥਾਣਾ।
ਆਹ ਹਿਸਾਬ ਨਾਲ 12 12:30 ਹੋਏ ਆ, ਸ਼ਾਮਾਂ ਤੱਕ ਐਨ ਪੂਰੀ ਬਣੂਗੀ।
ਹਾਂ ਲਓ ਜੀ, ਠੀਕ ਹੈ ਜੀ। ਸੋ ਮੋਟੇ ਥਾਣਾ, ਚਾਰੇ ਥਣਾਂ ਦਾ ਬਿਲਕੁਲ ਗੈਪ ਵਿਰਲ ਵੇਖ ਸਕਦੇ ਜੇ, ਪੂਰਾ ਮੋਠ ਵਾਲਾ ਥਾਣਾ।
ਮੋਠਾ ਥਣ।
ਠੀਕ ਹੈ ਜੀ, ਹੱਥੀ ਚਵਾਈ ਵਾਲਾ। ਤੇ 9 ਕਿੱਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, 9 ਕਿੱਲੋ ਦੁੱਧ।
ਹਾਂ, ਦੁੱਧ 10 ਹੀ ਹੋਊਗਾ, ਆਪਦਾ 9 ਕਰ ਕਰਕੇ ਲੈ ਲਈ।
ਠੀਕ ਹੈ।
ਹਾਂਜੀ
ਅੱਛਾ ਵੀਰ ਕੁਲਦੀਪ, ਅੱਗੇ ਆਪਣੇ ਕੋਲ ਜਿਹੜੀਆਂ ਦੋਏ ਵਹਿੜਾਂ ਖੜੀਆਂ ਨੇ, ਇੱਕ ਪਹਿਲੇ ਨੰਬਰ ਤੇ ਜਰਸੀ ਆ ਗਈ ਹੈ।
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਲਾਲਾ ਭਾਵੇਂ 2 ਲਾਲਾ ਭਾਵੇਂ 2.5 ਲਾਲਾ, ਬੱਚਾ ਮਗਰ ਇਹਦੇ।
ਅੱਛਾ, ਆਹ ਬੱਚਾ ਇਹਦਾ ਬੱਚਾ ਹੀ ਹੈ।
ਹਾਂ, ਬੱਚਾ।
ਲਓ ਜੀ, ਆਹ ਬੱਚਾ। ਬਾਕੀ ਅੱਗੇ ਕੋਈ ਆਪਦਾ ਵੀਰ ਜੱਜਮੈਂਟ ਕਰ ਲਿਓ। ਠੀਕ ਹੈ ਜੀ। ਕੋਈ ਦੋ ਦਾ ਮੰਨ ਲੇ, ਢਾਈਆਂ ਦਾ ਮੰਨ ਲੇ, ਸੂਆ ਤੁਸੀਂ ਮੰਨ ਲਿਓ।
ਹਾਂ,
ਬਾਕੀ ਆਹ ਬੱਚਾ। ਤੇ ਜਰਸੀ ਕਿੰਨੇ ਸੂਬੇ ਹੋ ਗਈ ਹੈ?
ਇਹ ਭਾਵੇਂ ਦੂਜੇ ਲਾ ਲੇ ਕੋਈ ਤੀਜੇ ਲਾ ਲੇ, ਕੱਦ ਵੱਡਾ ਨਾ।
ਵੱਡੇ ਕੱਦ ਕਾਠ ਬਹੁਤ ਵੱਡਾ ਹੈ ਨਾ, ਕੱਦ ਘੱਟ ਤਾਂ ਐਚਐਫ ਵਹਿੜਾਂ ਨੂੰ ਵੀ ਪਿੱਛੇ ਛੱਡ ਗਈ।
ਹਾਂ, ਪੰਜਾਬ ਵਾਲੀ ਜਰਸੀ ਆ ਇਹ ਜਨਾ।
ਹਾਂ ਲਓ ਵੀ।
ਬਾਕੀ ਹੈਗੀ ਠੰਡੀ ਆ। ਹਾਂ, ਇਦਾਂ ਹੀ ਬਹਿ ਥੱਲੇ, ਪਰਵਾਹ ਕੋਈ ਨਹੀਂ।
ਅੱਛਾ ਚੱਲ ਕੁਲਦੀਪ, ਮੰਨ ਲਓ ਵੀ 2-2.5 ਮਹੀਨੇ ਦਾ ਕੋਈ ਐਸਟੀਮੇਟ ਲਾ ਲੇ ਜਾਂ ਤਿੰਨ ਵੀ ਸਮਝ ਲੈ, ਚਲੋ ਅਗਲੇ ਦੀ ਸਮਝ ਆ।
ਹਾਂਜੀ ਹਾਂਜੀ ਹਾਂਜੀ। ਹਾਂ,
ਤੇ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਤੇ ਥੱਲੇ?
ਦੁੱਧ ਇਹ ਥੱਲੇ ਹੋਊਗਾ 15 ਕਿਲੋ, 14 ਦੀ ਗਰੰਟੀ ਦੇ ਦਾਂਗੇ।
ਅੱਛਾ ਜੀ, ਅੱਛਾ ਜੀ, 14 ਕਿਲੋ ਆਪਾਂ ਨੈਟ ਚਵਾ ਦਾਂਗੇ।
ਹਾਂ ਹਾਂ, 14 ਨੈਟ।
ਠੀਕ ਹੈ ਜੀ।
ਹਾਂਜੀ।
ਦੁੱਧ ਹੋਵੇ ਨਾ ਹੋਵੇ ਤਾਂ ਦੋਸਤੋ 15 ਕਿਲੋ ਵੀਰ ਦੱਸ ਰਿਹਾ, ਪਰ 14 ਕਿਲੋ ਜਿਹੜਾ ਕਿਸੇ ਵੀਰ ਨੇ ਚੋ ਲੈਣਾ।
ਹਾਂ, ਬਾਕੀ ਕੋਈ ਸਾਂਭ ਕਰੂਗਾ ਤੇ ਜ਼ਿਆਦਾ ਫਿਰ ਹੋਰ ਵਾਜੂਗੀ, ਆਪਾਂ ਤਾਂ ਕੱਲ੍ਹ ਹੀ ਆਈ।
ਠੀਕ ਹੈ ਜੀ। ਬਾਕੀ ਜਰਸੀ ਬਰੀਡ ਦੇ ਵਿੱਚ ਆ ਤੇ ਕੱਦ ਕੋਈ ਉਹ ਨਾ ਮੇਰਾ ਵੀਰ ਸਮਝ ਲੈ ਵੀ ਬਿਲਕੁਲ ਛੋਟੀ ਆ। ਵੱਡੀਆਂ ਵਹਿੜਾਂ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਐਚਐਫ ਵਹਿੜ ਵੇਖ ਲਈ, ਇਹ ਵੇਖ ਲਈ, ਇੱਕ ਗੱਲ ਹੀ ਆ। ਫੁੱਲ ਵੱਡੀ ਹਾਈਟ ਕੱਦ ਦੀ ਆ, 14 ਕਿਲੋ ਦੁੱਧ ਤੇ ਢਾਈਆਂ ਮਹੀਨਿਆਂ ਦੀ ਸੂਈ ਕੋਈ ਮੰਨ ਸਕਦਾ। ਬੱਚਾ ਤੁਹਾਨੂੰ ਦਿਖਾਤਾ, ਕੋਈ ਤਿੰਨਾਂ ਦੀ ਸਮਝ ਲੈ। ਠੀਕ ਆ। ਤੇ ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ। ਤੇ ਸੁਬਾਹ ਚਵਾਈ ਵੀਰ ਕੁਲਦੀਪ ਦੱਸ ਦੇ, ਮਾਰਨਿੰਗ ਕਿੰਨੇ ਕੁ ਵਜੇ ਚਵਾਈ ਕੀਤੀ ਇਹਨਾਂ ਦੀ?
ਚਵਾਈ ਕੀਤੀ ਦੀ 5 ਵਜੇ।
ਅੱਛਾ, ਜਿਹੜੇ ਪਸ਼ੂ ਆਪਣੇ ਕੋਲ ਸੂਏ ਇਹਨਾਂ ਦੀ ਚਵਾਈ ਹੋ ਗਈ 5 ਵਜੇ ਸੁਬਾਹ।
ਹਾਂ, ਚਵਾਈ ਹੋਈ ਆ।
ਠੀਕ ਹੈ ਜੀ।
ਹਾਂ,
ਲੈ ਵੀਰ ਕੁਲਦੀਪ, ਖੋਲ ਦੇ ਇਹਨੂੰ ਵੀ। ਤੇ ਬਾਕੀ ਸੂਆ ਕੋਈ ਦੂਜਾ ਤੀਜਾ ਮੰਨ ਕੇ ਸੌਦਾ ਕਰ ਸਕਦਾ। ਠੀਕ ਹੈ ਜੀ। ਬਾਕੀ ਚੋਣ ਚਾਣ ਬਰਾਬਰ, ਥਣ ਬਰਾਬਰ।
ਓਕੇ ਓਕੇ, ਤੇਰੇ ਮੈਂ ਥਣਾਂ ਦੀ ਗਰੰਟੀ ਆਪਣੀ।
ਠੀਕ ਹੈ ਜੀ।
ਹਾਂ,
ਲਓ ਵੀ ਧਾਰਾਂ ਦੀ ਜਿਹੜੀ ਪੂਰੀ ਗਰੰਟੀ ਤਸੱਲੀ ਵੀਰ ਦੇ ਰਿਹਾ।
ਥਣ ਵੱਧ ਘੱਟ ਜਿਹਦਾ ਹੋਊਗਾ ਪਹਿਲੋਂ ਦੱਸਾਂਗੇ ਵੱਧ ਘੱਟ ਆ।
ਠੀਕ ਆ। ਸੋ ਕੱਦ ਵਾਰ-ਵਾਰ ਆਉਣ ਡਿਆ ਵੀ ਦੋਸਤੋ, ਜਰਸੀ ਬਰੀਡ ਦੇ ਵਿੱਚ ਆ ਵੀ ਫੁੱਲ ਵੱਡੀ ਹਾਈਟ, ਕੱਦ ਕਾਠ ਫੁੱਲ ਬੜਾ ਫੁੱਲ।
ਠੀਕ ਆ। ਸੋ ਚੰਗੀ ਇੱਕ ਫਾਰਮ ਵਾਲੀ ਵਹਿੜ ਵੇਖ ਲਈ ਦੋਸਤੋ, HF, ਤੇ ਇਹ ਵੇਖ ਲਈ, ਇੱਕ ਬਰਾਬਰ ਹੀ ਹੈ, ਠੀਕ ਆ।
ਬਾਕੀ ਹੈਗੀ ਠੰਡੀ ਰਹਿ ਕੇ ਆਂਦੀ ਵਾਲਾ ਭਾਵੇਂ ਏਦਾਂ।
ਵੰਗਾ ਵੁੰਗਾ ਪਾਉਣ ਦੀ ਵੀ ਲੋੜ ਨਹੀਂ ਹੈ।
ਹਾਂ, ਭਾਵੇਂ ਏਦਾਂ ਚੋਲਾ, ਭਾਵੇਂ ਵੰਗਾ ਪਾ ਲਓ, ਇਹ ਨਹੀਂ ਆਂਦੀ ਉਹ।
ਲੈ ਵੀ ਤੋ ਕਿਸੇ ਤਰ੍ਹਾਂ ਦਾ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ, ਬਾਕੀ ਐਦਾਂ ਹੀ ਕੋਈ ਵੀਰ ਚੋ ਸਕਦਾ, ਠੀਕ ਆ।
ਹੂੰ।
ਆ ਥੋੜਾ ਜਿਹਾ ਮਾੜਾ ਜਿਹਾ ਗੋਡਾ ਸੁੱਜਿਆ, ਗੋਡਾ ਮਾੜਾ ਜਿਹਾ ਸੁੱਜਿਆ ਹਨਾ।
ਆ ਗੋਡਾ ਪੱਕੇ ਥਾਂ ਵੱਜੀ ਆ। ਹਾਂ, ਪੱਕੇ ਥਾਂ ਵੱਜੀ ਆਈ ਹੈ।
ਬਿਲਕੁਲ ਜੀ ਬਿਲਕੁਲ। ਆ ਲਓ ਜੀ,
ਵੇ।
ਲਓ ਦੋਸਤੋ, 14 ਕਿੱਲੋ ਦੁੱਧ ਇਸ ਵੈੜ ਦੇ ਥੱਲੇ ਜਰਸੀ ਬਰੀਡ ਦੇ ਵਿੱਚ। ਬਾਕੀ ਰੇਟ ਪੜਤਾ ਪੁੱਛ ਲੈਂਦੇ ਆ। ਸੂਆ ਕੋਈ ਵੀਰ ਢਾਈਆਂ ਦਾ, ਮਹੀਨਿਆਂ ਦਾ, ਤਿੰਨਾਂ ਦਾ ਮੰਨ ਲੇ, ਆਪਦੀ ਸਮਝ ਵੇਖ ਲਿਓ।
ਹਾਂ, ਆ ਬੱਚਾ ਭਾਵੇਂ ਦੋ ਦਾ ਮੰਨ ਲੈਣਾ, ਭਾਵੇਂ ਦਾ ਮੰਨ ਲੈਣਾ।
ਬਾਕੀ ਬੱਚਾ ਤੁਹਾਨੂੰ ਨਾਲ ਦੀ ਨਾਲ ਤਾਂ ਹੀ ਦਿਖਾ ਦਿੱਤਾ, ਠੀਕ ਆ ਜੀ। ਬਾਕੀ ਨਸਲ ਬਰੀਡ ਤੇ ਕੰਮ ਕਰਨਾ ਕਿਸੇ ਨੇ ਤੇ ਬੱਚੇ ਬੜੇ ਚੰਗੇ ਪਾ ਦੂਗੀ ਕਰਮਾਂ ਕਿਉਂ ਜਰਸੀ ਅੰਗ ਦੇ ਵਿੱਚ ਫੁੱਲ ਵੱਡੀ ਹਾਈਟ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੁਲਦੀਪ ਕੀ ਮੁੱਲ ਕਰਦਾ ਵੀਰ?
ਹਾਂ, ਗਾੜੀ ਵੱਛੀ ਵੁੱਛੀ ਦੇ ਬੜੀ। ਮੁੱਲ ਤੇ ਭਾਵੇਂ 40 42 ਕਰਦੀ ਹੈ, ਦੋ ਛੱਡ ਦਾਂਗੇ, 38,000 ਦੇ ਦਾਂਗੇ।
38,000 ਦੀ।
ਹਾਂ, 38 ਦੇ ਦਾਂਗੇ।
ਲਓ ਵੀ 38,000 ਦੀ ਅੱਜ ਫਿਲਹਾਲ ਦੋਸਤੋ ਤੁਸੀਂ ਇਹ 38,000 ਦੀ ਚਲੋ ਡਿਮਾਂਡ ਵੀਰ ਨੇ ਕੀਤੀ ਵੀ ਲੈਣ ਦੇਣ 38,000।
ਹਾਂ ਹਾਂ। ਹਾਂਜੀ।
ਅੱਗੇ ਬੱਚੇ ਜਿਹੜੇ ਵੀਰ ਨੇ ਲੈਣੇ, ਚਾਹੇ ਜਰਸੀ ਅੰਗ ਦੇ ਵਿੱਚੋਂ ਕੋਈ ਵੀਰ ਚੰਗੇ ਬੱਚੇ ਲੈਣਾ ਚਾਹੁੰਦਾ, ਤੇ ਵੈਸੇ ਕੱਦ ਕਾਠ ਬਹੁਤ ਵੱਡਾ ਉਸ ਅਕੋਰਡਿੰਗ।
ਬਾਕੀ ਚੱਲ ਆਪਾਂ ਨੂੰ ਹਿਸਾਬ ਨਾਲ ਮਿਲੀ ਤੇ ਆਪਾਂ ਵੀ ਗਾੜੀ ਹਿਸਾਬ ਨਾਲ ਮਿਲੀ।
ਹਾਂ ਹਾਂ,
ਬਾਕੀ ਨਾਲੇ 2 ਮਹੀਨੇ ਦੀ ਸੂਈ ਆ, ਜੇ ਤਾਜ਼ੀ ਹੁੰਦੀ ਤੇ ਫਿਰ ਤੇ ਵੱਧ ਵੱਧ।
ਤਾਂ ਬਿਲਕੁਲ ਜੀ। ਚਲੋ
ਬਾਕੀ ਦੁੱਧ ਤੇ ਹੁਣ ਵੀ ਸੇਵਾ ਕਰਨ ਤੇ ਦੁੱਧ 20 ਕਿੱਲੋ ਚਵਾਈ ਜਾਊਗੀ।
ਹਾਂ, 14 ਕਿੱਲੋ ਦੁੱਧ ਵੀ ਬਹੁਤ ਹੁੰਦਾ ਜੀ।
ਹਾਂ ਹਾਂ।
ਲਓ ਜੀ, 14 ਕਿੱਲੋ ਦੁੱਧ ਇਸ ਬੈੜ ਦੇ ਥੱਲੇ ਬਿਲਕੁਲ ਹਾਜ਼ਰ ਆ। ਅੱਛਾ ਵੀਰ ਕੁਲਦੀਪ, ਅੱਗੇ ਆਪਣੇ ਕੋਲ ਜਿਹੜੀ ਆ ਗਈ ਚੌਥੇ ਨੰਬਰ ਤੇ ਇਹ ਬੈੜ, ਇਹ ਗੱਬਣੇ ਬੈੜ ਕਿੰਨਵਾਂ ਸੂਆ ਸੂੰਦੀ ਹੈ?
ਇਹ ਗੱਭਣ ਆ। ਇਹ ਵੇਖੋ ਦੂਜਾ ਲਾ ਲੇ ਭਾਵੇਂ ਕੋਈ ਤੀਜਾ ਲਾ ਲੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ, ਬਾਕੀ ਹੈਗੀ ਠੰਡੀ ਸੀਲ ਆ। ਵੇਖੋ 20 ਦਿਨ ਖੜਦੀ ਤੇ ਭਾਵੇਂ ਮਹੀਨਾ ਵੀ ਖੜ ਸਕਦੀ, 20 ਦਿਨ ਖੜਦੀ, 25 ਦਾ ਜੀ।
ਆਹ ਕਰੋ ਚੈੱਕ ਜੀ, ਠੀਕ ਆ।
ਹਾਂ, ਪਹਿਲੋਂ ਵੀ ਸੂ ਸਕਦੀ ਹੈ।
ਬਾਕੀ ਹੈ ਠੰਡੀ ਧੀਰੀ ਆ, ਉਹ ਤੁਹਾਨੂੰ ਬਿਲਕੁਲ ਜਿਹੜਾ ਹੱਥੋਂ ਤੋਂ ਲਾ ਕੇ ਚੈੱਕ ਨਾਲ ਦੀ ਨਾਲ ਹੀ ਕਰਾ ਦੇਈਦਾ ਪਸ਼ੂ।
ਆਹੋ, ਹੈਗੀ ਠੰਡੀ ਸੀਲ ਆ, ਜਿੱਦਾਂ ਮਰਜ਼ੀ ਲੈ ਜੇ। ਹਾਂ, ਬਾਕੀ ਥਣ ਥੂਣ ਚੰਗਾ।
ਵੇਖੋ ਜੀ, ਠੀਕ ਆ, ਬਿਲਕੁਲ ਹੱਥੀ ਚਵਾਈ ਦਾ ਥਣ ਨਿਕਲ ਕੇ ਆਊਗਾ।
ਹਾਂ
ਲਾਏ ਬਣਾਏ ਪੈ ਗਈ ਆ।
ਹਾਂਜੀ।
ਦਿਨ 10 ਲੈ ਜੇ, 12 ਲੈ ਜੇ, 15 ਲੈ ਜੇ, ਇੰਨਾ ਕੁ ਲੈ ਜੂਗੀ ਕਿ 20 ਦਿਨ ਵੀ ਲੈ ਕੇ ਜਾ ਸਕਦੀ।
ਹਾਂ, 20 ਵੀ ਖੜ ਸਕਦੀ ਆ, ਪਹਿਲੋਂ ਵੀ ਸੂ ਸਕਦੀ।
ਬਿਲਕੁਲ।
ਅੱਗੇ ਕਰ ਬਾਬਾ ਵੀਡੀਓ ਪਾਈ ਤੇ ਪਾ ਹਫਤਾ ਲੈਣਾ, ਉਧਰ ਹੀ ਸੂਪੀ ਉਸੇ ਟਾਈਮ ਤੇ ਹੀ।
ਹਾਂ, ਅੱਛਾ ਕੁਲਦੀਪ, ਇਹ ਮੰਨ ਲਾ ਵੀ ਚਲੋ 20 ਦਿਨਾਂ ਤੋਂ ਕੋਈ ਜ਼ਿਆਦਾ ਸਮਾਂ ਤਾਂ ਨਹੀਂ ਵੈਸੇ
ਨਹੀਂ ਨਹੀਂ, ਬਸ ਇੰਨਾ ਹੀ।
ਆ ਲਾਏ ਪਈ ਆ ਵੀ?
ਆਪਾਂ ਤਾਂਹੀਓ 20 ਆਨੇ ਆ ਨਾ, ਭਾਵੇਂ ਖੜਨ ਭਾਵੇਂ 10 15 ਜੀ ਸੂਪੇ, ਲਾਏ ਪਈ ਆ ਨਾ।
ਹਾਂ ਬਿਲਕੁਲ ਬਿਲਕੁਲ।
ਹੂੰ।
ਲਓ ਵੀ ਭਰਾਵੋ, ਅੱਗੇ ਚੌਥੇ ਨੰਬਰ ਤੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੋਈ ਵੀਰ ਦੂਜਾ, ਕੋਈ ਵੀਰ ਤੀਜਾ ਸੂਆ ਸਮਝ ਕੇ ਸੌਦਾ ਕਰ ਸਕਦਾ, ਠੀਕ ਆ।
ਸਾਂਭੀ ਨਹੀਂ ਥੋੜੀ ਜਿਹੀ ਕਿਸੇ ਨੇ ਤਾਂ, ਵੈੜ ਨਸਲ ਨੁਸਲ ਚੰਗੀ ਆ।
ਬਾਕੀ ਨਸਲ ਜਾਤ ਬਿਲਕੁਲ ਹੈਗੀ ਆ, HF ਤੇ ਜਰਸੀ ਦਾ ਕ੍ਰੋਸ ਅੰਗ ਆ, ਠੀਕ ਆ।
ਹਾਂ,
ਤੇ ਸੂਬਿਆਂ ਦੇ ਵਿੱਚ ਕੋਈ ਤੀਜਾ ਮੰਨ ਲਏ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ।
ਬਾਕੀ ਸਾਂਭੀ ਨਹੀਂ ਥੋੜੀ ਜਿਹੀ ਇਹਨੇ,
ਬਾਕੀ ਥਣ ਲੇਵਾ ਕਰਮਾਂ ਵਾਲੀ ਬਣਾ ਦਊਗੀ, ਹਜੇ ਲਾਏ ਬਣਾਏ ਪਈ ਆ।
ਬਣ ਚੰਗੀ ਜਾਊਗੀ।
20 ਕੁ ਦਿਨ ਮੰਨ ਲਏ, ਕੋਈ 15 ਕੁ ਦਿਨ ਐਸਟੀਮੇਟ ਮੰਨ ਕੇ ਫੇਰ ਹੀ ਸੌਦਾ ਕਰ ਲਿਓ, ਠੀਕ ਆ।
ਬਾਕੀ ਥਾਣ ਥੂਣ ਚੰਗਾ ਵੇਲਾ, ਠੰਡੀ ਬੜੀ ਆ।
ਬਾਕੀ ਹੈ ਠੰਡੀ ਆ, ਧੀਰੀ ਆ, ਸੀਲ ਸਲੱਗ।
ਨਹੀਂ ਆਵੇ ਲਾਏ ਪਈ, ਇੰਨੇ ਕੁ ਦਿਨਾਂ ਚ ਆ ਜਾਊਗੀ, 10 ਜਾਂ 15 ਆ ਜਾਊ ਹਨਾ, ਇੰਨਾ ਕੁ ਦਿਨਾਂ ਚ ਆ ਜਾਊਗਾ।
ਹਾਂ, ਇੰਨੇ ਕੁ ਦਿਨਾਂ 'ਚ ਬਣ ਜਾਣੀ ਗੱਲ, ਇੰਨੇ ਕੁ ਦਿਨਾਂ 'ਚ ਬਣ ਜੂ ਗੱਲ।
ਵੇ ਲੱਥੀ ਆ। ਬਾਕੀ ਥਣ ਚੰਗਾ ਵਾ।
ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਇੱਕ ਵਾਰੀ ਤੋਰਾ ਤੁਹਾਨੂੰ ਫਿਰ ਦਿਖਾ ਦਈਏ, ਕਰ ਲਓ ਚੈੱਕ। ਨਾ ਲਓ
ਬਾਕੀ ਠੰਡੀ ਸੀਲ ਦਾ ਥੋੜਾ ਵੱਧ ਹੁੰਦਾ।
ਅੱਛਾ ਕੁਲਦੀਪ, ਇਹਦੀ ਫਿਰ ਮੰਗ ਵੀਰੇ ਕੀ ਕਰਦੇ ਆ?
ਇਹਦੀ ਮੰਗ ਤੇ ਭਾਵੇਂ 32 ਕਰ ਲਈਏ, 35 ਕਰ ਲਈਏ, 30 ਦੇ ਦਾਂਗੇ।
30,000 ਦੀ।
ਹਾਂ ਹੁਣ।
ਕੋਈ ਵੀ ਕਮੀਆਂ ਪੇਸ਼ੀਆਂ ਕਸਰਾਂ ਕੁਸਰਾਈਆਂ ਕੱਢਦੇ ਆ ਜ਼ੋਰ ਵੀ।
ਬਾਕੀ ਸਾਂਭੀ ਉਹ ਤੇ ਜਿੰਨੀ ਮਰਜ਼ੀ ਵੇਚ ਸਕਦਾ ਕੋਈ, ਭਾਵੇਂ 35 40 ਦੀ ਵੇਚ ਲੇ।
ਹਾਂ, ਆ ਤਾਂ ਥੋੜਾ ਲਸੇਰੇਪਣ ਦੇ ਵਿੱਚ ਆ, ਥੋੜੇ ਲਿੱਸੇ ਫਿੱਕੇ, ਚਲੋ ਉਵੇਂ ਦੇ ਥਾਂ ਤੋਂ ਪਸ਼ੂ ਵਗੈਰਾ ਨਿਕਲ ਆਉਂਦਾ।
ਹਾਂ, ਥੋੜੀ ਜਿਹੀ ਲੱਸੀ ਆ। ਹਾਂ,
ਬਾਕੀ ਕਰਮ ਵਾਲੀ ਨੇ ਸੂਆ ਭਰ ਦੁੱਧ ਪਿਆ ਦੇਣਾ ਸਾਲ ਭਰ।
ਬਸ ਬਸ, ਗਰਮੀਆਂ ਸਾਰੀਆਂ ਕੱਢ ਜਾਣੀਆਂ ਨੇ।
ਠੀਕ ਆ, ਠੀਕ ਆ। 30 ਦੀ।
ਹਾਂ, 30 ਦੀ 500 ਛੱਡ ਦਾਂਗੇ।
ਲਓ ਜੀ, 29.5 ਦੀ, 29.5 ਦੀ ਭਰਾਵੋ ਇਹ ਵੈੜ ਮਿਲ ਜੂਗੀ।
ਹਾਂ, 29.5 ਦੀ।
ਬਸ ਉਹੀ 10 15 15 ਕੁ ਦਿਨ ਬਸ ਸਾਂਭਣ ਦੀ ਲੋੜ ਆ।
15 ਦੇ ਸਾਹਮਣੇ ਲੋੜ ਆ, ਮੁੜ ਕੇ ਭਾਵੇਂ ਜਿੰਨੀ ਮਰਜ਼ੀ ਵੇਚ ਲੈ।
ਆਜੋ ਕਰਮ ਵਾਲੀ, ਦਿਨਾਂ ਚ ਵਲਦੀ ਆਊਗੀ ਲੇਵਾ। ਬਾਕੀ ਆ ਤੁਹਾਡੇ ਸਾਹਮਣੇ ਆ ਵੈੜ, ਠੀਕ ਆ ਜੀ। ਇਹ ਤੁਹਾਨੂੰ ਦੋ ਵੈੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਇੱਕ ਜਰਸੀ ਜਿਹੜੀ ਆ ਇਹ ਸੂਈ ਆ, ਠੀਕ ਆ ਜੀ। ਸਮਾਂ ਦੱਸਤਾ, ਦੁੱਧ ਦੱਸਤਾ, ਕੋਈ ਵੀਰ ਉਹਨੇ ਦੱਸੇਗਾ ਦੁੱਧ ਦੀ ਤਸੱਲੀ ਕਰਨੀ ਚਾਹੁੰਦਾ ਉਹ ਤੁਸੀਂ ਪਿੰਡ ਬੁਰਜ ਨੱਥੂ ਕੇ ਵਿਜ਼ਿਟ ਕਰ ਸਕਦੇ ਜੀ, ਠੀਕ ਆ।
ਨਾ
ਇੱਧਰ ਜਿਹੜੀਆਂ ਦੋ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ, ਇੱਕ ਝੋਟੀ ਪਹਿਲਣ ਸੂਈ ਆ, ਦੋਂਦੀ ਝੋਟੀ, ਇੱਕ ਚੌਗੀ ਜਿਹੜੀ ਆ ਦੋਸਤੋ ਗੱਬਣ ਆ, ਠੀਕ ਆ। ਤੇ ਇਹ ਨਗ ਨੇ ਅੱਜ ਵੀਰ ਕੁਲਦੀਪ ਦੇ ਕੋਲ। ਤੇ ਬਾਕੀ ਪਸ਼ੂ ਚਲੋ ਚੰਗੇ ਆ, ਰੇਟ ਪੜਤੇ ਦੇ ਹਿਸਾਬ ਨਾਲ ਵੇਖੀਏ, ਅੱਗੋਂ ਕਿਸੇ ਵੀਰ ਨੇ ਆਪੋ ਆਪਣੀ ਸਮਝ ਤੁਸੀਂ ਵਰਤਣੀ ਆ, ਠੀਕ ਆ। ਤੇ ਇੱਕ ਨੰਬਰ ਆਪਣੇ ਕੁਲਦੀਪ ਬੋਲ ਦਈਏ ਵੀਰ।
9465133237।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਕੁਲਦੀਪ ਦੇ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ ਥੱਲੇ, ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ, ਨਵੇਂ ਪਸ਼ੂਆਂ ਦੀ ਡਿਟੇਲ ਤੁਸੀਂ ਲੈ ਸਕਦੇ ਜੇ ਸਮੇਂ-ਸਮੇਂ ਨਾਲ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।